ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲੱਗੇ ਸੀ ਵੀਡੀਓ ਦੀ ਸ਼ੁਰੂਆਤ ਕਰਨ ਫਿਰ, ਤੇ ਆ ਗਏ ਸੀ ਮੋਟਰ ਤੇ। ਤੇ ਅੱਜ ਕਰਨੀ ਹੈ ਇੱਕ ਚਰੀ ਦੇ ਉੱਤੇ ਸਪਰੇਅ। ਇੱਕ ਤਾਂ ਸੁੰਡੀ ਹੈ ਤਾਂ ਨਹੀਂ ਵੈਸੇ, ਚਲੋ ਫਿਰ ਵੀ ਹਲਕੀ ਜਿਹੀ ਇੱਕ ਕਰ ਦਿੰਨੇ ਆ ਸਪਰੇਅ ਸੁੰਡੀ ਦੀ। ਤੇ ਨਾਲੇ ਵਿੱਚ ਕਰਨੀ ਹੈ ਅਲਟਰਾਜੀਨ। ਅਲਟਰਾਜੀਨ ਵਿੱਚ ਥੋੜ੍ਹੀ ਜਿਹੀ ਗਧਾ ਵੇਲ ਜਿਹੀ ਜਾਂ ਵਟਸ਼ਿਟ ਜਿਹੀ ਹੋਈ ਹੋਈ ਹੈ। ਇਹ ਚਰੀ ਆਪਾਂ ਰੱਖਣੀ ਹੈ ਲੌਂਗ ਟਾਈਮ, ਅਡਵਾਂਟਾ ਦਾ ਬੀਜ ਹੈ। ਤੇ ਫਿਰ ਇਹ ਹੈ ਨਾ, ਵਿੱਚ ਕੁਆੜ ਹੋਵੇ ਫਿਰ ਵੱਢਣਾ ਦਿੱਕਤ ਹੋ ਜਾਂਦੀ ਹੈ। ਤੇ ਇਹਨੂੰ ਫਿਰ ਆਪਾਂ ਲੌਂਗ ਟਾਈਮ ਰੱਖਾਂਗੇ। ਇੱਧਰ ਦੇਖ ਸਕਦੇ ਹੋ ਪਨੀਰੀ ਆਪਣੀ, ਪਨੀਰੀ ਆਪਣੀ ਤਕਰੀਬਨ ਤਿਆਰ ਹੋ ਚੁੱਕੀ ਹੈ। ਇਹ ਪਨੀਰੀ ਆਪਣੀ ਹੋ ਗਈ ਹੈ 22-23 ਦਿਨ ਦੀ, ਲਾਉਣ ਲਈ ਤਿਆਰ ਹੈ ਬਿਲਕੁਲ। ਆਪਾਂ ਬਸ 2-4 ਦਿਨ ਦੇ ਵਿੱਚ ਕਰ ਦਾਂਗੇ ਕੰਮ ਸ਼ੁਰੂ ਜੀਰੀ ਲਵਾਈ ਦਾ। ਜਿੰਨੇ ਆਪਣੇ ਖੇਤ ਨੀਵੇਂ ਨੇ ਸਾਰੇ, ਜਿਹੜੇ ਜਿਨ੍ਹਾਂ 'ਚ ਪਾਣੀ ਦੀ ਦਿੱਕਤ ਆ ਜਾਂਦੀ ਹੈ ਵੀ ਪਾਣੀ ਕਰਕੇ, ਉਹਨਾਂ ਦੇ ਵਿੱਚ ਆਪਾਂ ਸ਼ੁਰੂ ਕਰਾਂਗੇ ਪਹਿਲਾਂ। ਤੇ ਦਿਖਾਉਂਦੇ ਰਵਾਂਗੇ ਤੁਹਾਨੂੰ ਕੰਮਕਾਰ ਸਾਰੇ। ਆਪਣੇ ਖੇਤਾਂ ਦੇ ਕੋਲ ਟੋਭਾ, ਟੋਭੇ ਦੇ ਉੱਤੇ ਆਪਾਂ ਰੱਖਾਂਗੇ ਇੰਜਣ, ਤੇ ਇੰਜਣ ਨਾਲ ਪਾਣੀ ਚੱਕ ਕੇ ਤੇ ਫਿਰ ਆਪਾਂ ਲਾਵਾਂਗੇ ਝੋਨਾ। ਇੱਕ ਪਾਣੀ ਵੈਸੇ ਆਪਾਂ ਇੰਜਣ ਦਾ ਟੋਭੇ ਦਾ ਲਾ ਲੈਂਦੇ ਹੁੰਦੇ ਆ। ਟੋਭੇ ਦੇ ਪਾਣੀ ਦੇ ਵਿੱਚ ਪਿੰਡ ਦਾ ਉਹ ਹੈ, ਨਿਕਾਸੀ ਹੈ, ਕਾਫੀ ਜ਼ਿਆਦਾ ਵਧੀਆ ਪਾਣੀ ਹੈ, ਮਤਲਬ ਫਸਲਾਂ ਵਾਸਤੇ ਵਧੀਆ ਹੈ। ਤੇ ਖਾਦ ਵੀ ਘੱਟ ਪੈਂਦੀ ਹੈ ਉਹਦੇ ਨਾਲ, ਤੇ ਗਰੋਥ ਵੀ ਬੜੀ ਵਧੀਆ ਹੁੰਦੀ ਹੈ। ਇੱਕ ਪਾਣੀ ਆਪਾਂ ਉਹਦੇ ਨਾਲ ਲਾ ਲੈਂਦੇ ਹਾਂ। ਇੱਕ ਪਾਣੀ ਲਾਉਣ ਨਾਲ ਬੜੀ ਵਧੀਆ ਫਸਲ ਹੋ ਜਾਂਦੀ ਹੈ। ਤੇ ਲਓ ਜੀ, ਇਹਦੇ 'ਚ ਪਾਉਣੀ ਹੈ ਰੂੜੀ ਆਪਾਂ, ਇੱਕ ਟਰਾਲੀ ਰਹਿ ਗਈ ਇਹਦੇ 'ਚ, ਇੱਕ ਟਰਾਲੀ ਨਾਲ ਹੋ ਜਾਏਗਾ ਪੂਰਾ ਇਹ ਵੀ ਕਿੱਲਾ। ਤਕਰੀਬਨ ਤਕਰੀਬਨ ਆਪਣਾ ਹੁਣ 6-7 ਕਿੱਲਿਆਂ 'ਚ ਖਾਦ ਪੈ ਗਈ ਹੈ। ਤਿੰਨ ਕੁ ਟਰਾਲੀਆਂ ਆਪਾਂ ਪਾਉਂਦੇ ਹਾਂ ਕਿੱਲੇ ਦੀਆਂ, ਤਿੰਨ ਪੈ ਜਾਣ, 3.5 ਪੈ ਜਾਣ, ਬਸ ਇੰਨੀਆਂ ਕੁ ਪਾ ਕੇ ਆਪਾਂ ਬੰਦ ਕਰ ਦਿੰਦੇ ਹਾਂ। ਉਹ ਦੇਖ ਸਕਦੇ ਹੋ ਉੱਧਰ ਵੀ ਪਾਈ ਹੋਈ ਹੈ। ਤੇ ਲਓ ਜੀ, ਹੁਣ ਕਰਦੇ ਹਾਂ ਸਪਰੇਅ। ਸਪਰੇਅ ਪਹਿਲਾਂ ਮੈਂ ਸਵੇਰੇ ਸਾਝਰੇ ਆ ਕੇ ਪਹਿਲਾਂ ਕਰਤੀ ਸੀ ਵੈਸੇ ਤਾਂ, ਤੇ ਹੁਣ ਇੱਕ ਅਲਟਰਾਜੀਨ ਦੀ ਰਹਿ ਗਈ ਹੈ। ਉਹ ਫਿਰ ਇਹ ਹੈ ਨਾ, ਥੋੜ੍ਹੀ ਜਿਹੀ ਓਸ ਦੇ ਵਿੱਚ ਕਰਨੀ ਪੈਂਦੀ ਹੈ ਸਪਰੇਅ। ਤੇ ਇਹ ਹੁਣ ਆਪਾਂ ਅਲਟਰਾਜੀਨ ਦੀ ਕਰੀਏ ਸਪਰੇਅ, ਬਾਕੀ ਫਿਰ ਦਿਖਾਉਂਦੇ ਆ ਜੀ ਅਗਲੇ ਕੰਮ ਕਾਰ। ਚਲੋ। ਹਾਂਜੀ, ਆ ਗਏ ਸੀ ਟਰਾਲੀ ਲੈ ਕੇ ਤੇ ਲੱਗੇ ਆ ਰੂੜੀ ਖਿਲਾਰਨ।
ਇਹ ਬੰਦੇ ਡਾਲਾ ਡੂਲਾ ਖੋਲ੍ਹਦੇ ਨੇ ਪਏ। ਇੱਕ ਟਰਾਲੀ ਹੋ ਜਾਣੀ ਹੈ ਹੋਰ ਤੇ ਫਿਰ ਆਪਣਾ ਰੂੜੀ ਦਾ ਕੰਮ ਹੋ ਜਾਣਾ ਖਤਮ। ਕਰਾਂਗੇ ਵੱਟਾਂ ਵੁੱਟਾਂ ਦੀ ਤਿਆਰੀ। ਲਓ ਜੀ, ਕਰੋ ਚੈੱਕ। ਰੂੜੀ ਓ ਰੂੜੀ ਕਰ ਦੇਣੀ ਹੈ, ਰੂੜੀ ਓ ਰੂੜੀ। ਬਾਕੀ ਪਿੰਡਾਂ ਵਾਲੀ ਲਾਈਫ ਇੱਦਾਂ ਹੀ ਚੱਲਦੀ ਹੈ। ਇੱਦਾਂ ਹੀ ਚੱਲਦੇ ਨੇ ਕੰਮਕਾਰ ਰੋਜ਼ ਰੂਟੀਨ ਦੇ। ਜੇ ਟਰਾਲੀ ਛੋਟੀ ਹੋਵੇ ਤਾਂ ਫਿਰ ਕਈ ਟਰਾਲੀਆਂ ਹੋ ਜਾਂਦੀਆਂ ਨੇ। ਹੁਣ ਜਾਣੀ ਟਰਾਲੀ ਵੱਡੀ ਦਾ ਵੀ ਫਿਰ ਇਹੀ ਫਾਇਦਾ ਏ, ਘੱਟੋ ਘੱਟ ਡੇਢ ਟਰਾਲੀ ਜਿੰਨਾ ਮਾਲ ਇੱਕ ਟਰਾਲੀ 'ਚ ਆ ਜਾਂਦਾ। ਤੇ ਭਰਨੀ ਤਾਂ ਛੋਟੀ ਟਰਾਲੀ ਵੀ ਹੁੰਦੀ ਹੈ ਤੇ ਵੱਡੀ ਵੀ ਭਰਨੀ ਹੈ। ਵੱਡੀ ਨੂੰ ਇਹ ਥੋੜ੍ਹਾ ਟਾਈਮ ਲੱਗ ਜਾਂਦਾ ਭਰਨ ਲੱਗਿਆਂ। ਸਾਰੇ ਦਿਨ 'ਚ ਘੱਟੋ ਘੱਟ ਵੀ ਥੋੜ੍ਹੀ ਚਾਰ ਪੰਜ ਟਰਾਲੀਆਂ, ਪੰਜ ਛੇ, ਪੰਜ ਕੁ ਟਰਾਲੀਆਂ ਹੀ ਸੁੱਟੀਆਂ ਜਾਂਦੀਆਂ ਨੇ ਭਰ ਕੇ। ਛੋਟੀ ਟਰਾਲੀ ਦਾ ਇਹ ਹੁੰਦਾ ਵੀ ਬੰਦੇ ਜ਼ਿਆਦੇ ਹੋਣ, ਬੰਦੇ ਘੱਟ ਨੇ, ਬੰਦੇ ਚਾਰ ਪੰਜ ਹੀ ਨੇ ਬਸ। ਜੇ ਬੰਦੇ ਵੱਧ ਹੋਣ ਫਿਰ ਕੰਮ ਛੇਤੀ ਨਿਬੜੀ ਜਾਂਦਾ, ਤੇ ਬੰਦੇ ਘੱਟ ਕਰਕੇ ਫਿਰ ਟਾਈਮ ਲੱਗ ਜਾਂਦਾ। ਇਹ ਖੇਤ ਤੱਪੜ ਰਹਿ ਗਿਆ ਸੀ। ਪਹਿਲਾਂ ਵਿਚਾਰ ਸੀ ਇਹਦੇ 'ਚ ਪਨੀਰੀ ਬੀਜਣ ਦਾ, ਫਿਰ ਚਰੀ ਨੂੰ ਲਾਇਆ ਸੀ ਪਾਣੀ ਤੇ ਪਾਣੀ ਟੁੱਟ ਕੇ ਇਹਦੇ ਵਿੱਚ ਪੈ ਗਿਆ, ਖੇਤ ਗਿੱਲਾ ਹੋ ਗਿਆ। ਤੂੜੀ ਹਲੇ ਬਣਨ ਵਾਲੀ ਰਹਿੰਦੀ ਸੀ। ਫਿਰ ਲਾਂਘਾ ਇਹਦੇ ਵਿੱਚ ਨੂੰ ਹੀ ਸੀ ਸਾਰਾ, ਟਰਾਲੀਆਂ ਟਰੂਲੀਆਂ ਇੱਧਰ ਨੂੰ ਨਿਕਲਣੀਆਂ ਸੀ। ਕੋਈ ਭਈਏ ਪਰਾਲੀ ਚੱਕਣ ਆਉਂਦੇ ਸੀ ਕੁੱਪਾਂ ਵਾਸਤੇ, ਉਹ ਵੀ ਫਿਰ ਇੱਧਰ ਨੂੰ ਹੀ ਆਉਂਦੇ ਸੀ ਵਿੱਚ ਨੂੰ ਹੀ।
ਟਰਾਲੀ ਵਿੱਚ ਨੂੰ ਹੀ ਨਿਕਲਦੀ ਸੀ। ਉਹਦੇ ਕਰਕੇ ਫਿਰ ਲੀਹੇ ਜ਼ਿਆਦਾ ਪੈ ਗਏ ਸੀ ਵਿੱਚ। ਆਹ ਦੇਖ ਸਕਦੇ ਹੋ ਕਿੰਨੇ ਲੀਹੇ ਪਏ ਹੋਏ ਨੇ ਵਿੱਚ। ਫੇਰ ਮਨ ਨਹੀਂ ਮੰਨਿਆ ਵੀ ਸੋਚਿਆ ਵੀ ਪਨੀਰੀ ਰਹਿਣ ਦਿੰਦੇ ਆ ਇੱਥੇ। ਤੇ ਪਰਮਲ ਦੀ ਪਨੀਰੀ ਤਾਂ ਆਹ ਕਿੱਲੇ ਦੇ ਵਿੱਚ ਬੀਜੀ ਹੈ ਇਹਦੇ 'ਚ। ਤੇ ਬਾਕੀ ਦੂਸਰੀ ਪਨੀਰੀ ਫਿਰ ਆਪਾਂ ਦੂਜੀ ਮੋਟਰ ਤੇ ਲੈ ਗਏ ਸੀ। ਨਾਲੇ ਕਈ ਸਾਲ ਹੋ ਗਏ ਸੀ ਇੱਥੇ ਹੀ ਪਨੀਰੀ ਬੀਜਦਿਆਂ ਨੂੰ। ਸੋਚਿਆ ਵੀ ਐਤਕੀਂ ਪਨੀਰੀ ਦਾ ਬਦਲ ਕੇ ਦੇਖ ਲੈਂਦੇ ਆ ਖੇਤ, ਤੇ ਤਾਂ ਕਰਕੇ ਫਿਰ ਆਪਾਂ ਖੇਤ ਬਦਲ ਲਿਆ ਸੀ ਪਨੀਰੀ ਦਾ। ਤੇ ਹੁਣ ਮਾਰਾਂਗੇ ਇਹਦੇ 'ਚ ਸੁਹਾਗਾ। ਸੁਹਾਗਾ ਮਾਰ ਕੇ ਸਾਰੀ ਰੂੜੀ ਕਰਕੇ ਪੱਧਰ, ਫੇਰ ਆਪਾਂ ਇਹਦੀ ਕਰਾਂਗੇ ਵਹਾਈ। ਲਓ ਜੀ, ਦਿਖਾਉਂਦੇ ਆ ਬਾਕੀ ਅੱਗੇ ਕੰਮ ਕਾਰ। ਸਪਰੇਅ ਕਰਤੀ ਸੀ, ਸਪਰੇਅ ਦਾ ਕੰਮ ਸਵੇਰੇ ਨਿਬੜ ਗਿਆ ਸੀ। ਤੇ ਗੰਨੇ ਨੂੰ ਚੱਲਦਾ ਪਾਣੀ। ਹਾਂਜੀ, ਫਿਰ ਰੂੜੀ ਦਾ ਕੰਮ ਆਪਣਾ ਤਕਰੀਬਨ ਤਕਰੀਬਨ ਖਤਮ ਹੋ ਗਿਆ ਸੀ। ਤੇ ਅੱਜ ਹੈਗੀ ਆ ਆਪਣੇ ਪਿੰਡ ਕਬੂਤਰਾਂ ਦੀ ਬਾਜੀ, ਤੇ ਦਿਖਾਉਂਦੇ ਆ ਜਾ ਕੇ ਤੁਹਾਨੂੰ ਕਬੂਤਰਾਂ ਦੀ ਬਾਜੀ। ਤੇ ਵੀਡੀਓ ਤਾਂ ਨਹੀਂ ਆਪਾਂ ਸ਼ੂਟ ਕਰੀ, ਤੇ ਆਹ ਥੋੜ੍ਹੇ ਜਿਹੇ ਕਲਿੱਪ ਲਾਵਾਂਗੇ ਆਪਾਂ ਐਂਡ ਦੇ ਵਿੱਚ। ਤੇ ਤੁਸੀਂ ਦੇਖ ਸਕਦੇ ਹੋ, ਕਲਿੱਪ ਲਾਇਆ ਹੋਇਆ ਪਿੱਛੇ ਆਪਾਂ ਵੀਡੀਓ ਦੇ ਵਿੱਚ। ਤੇ ਤਕਰੀਬਨ 80 ਕਬੂਤਰ ਉਡਾਏ ਸੀ ਮੁੰਡਿਆਂ ਨੇ, ਬੜਾ ਉਤਸ਼ਾਹ ਸੀ ਮੁੰਡਿਆਂ ਦੇ ਵਿੱਚ। ਤੇ ਉਸ ਤੋਂ ਬਾਅਦ ਪੰਜ ਕੁ ਕਬੂਤਰ ਰਹਿ ਗਏ ਸੀ ਲਾਸਟ ਦੇ ਵਿੱਚ, ਤੇ ਤਿੰਨ ਕਬੂਤਰ ਹੀ ਵਿਨਰ ਚੁਣੇ ਗਏ। ਤਿੰਨ ਦੇ ਵਿੱਚੋਂ ਫਸਟ ਪ੍ਰਾਈਜ਼ ਸੀ ਕੂਲਰ, ਸੈਕਿੰਡ ਪ੍ਰਾਈਜ਼ ਸੀ ਪੱਖਾ, ਤੇ ਬਾਕੀ ਤੀਜੇ ਨੰਬਰ ਵਾਲੇ ਨੂੰ ਟਰੋਫੀ ਸੀ ਤੇ ਨਾਲ ਪੈਸੇ। ਤੇ ਬੜਾ ਵਧੀਆ ਲੱਗਿਆ। ਸਵੇਰੇ 7 ਵਜੇ ਕਬੂਤਰ ਉਡਾ ਤੇ ਸੀ ਤੇ ਸ਼ਾਮੀਂ 7 ਵਜੇ ਕਬੂਤਰ ਬੈਠੇ ਸੀ। ਲਓ ਜੀ, ਹੁਣ ਤੁਸੀਂ ਦੇਖੋ ਵੀਡੀਓ ਤੇ ਆਪਾਂ ਕਰਦੇ ਹਾਂ ਵੀਡੀਓ the and. Sat Sri ਅਕਾਲ ਜੀ।